ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਹਰਜੋਤ ਕੌਰ, ਤੁਸੀਂ ਦੇਖ ਰਹੇ ਹੋ ਪ੍ਰੋਗਰਾਮ ਖਬਰ ਪੜਤਾਲ। ਸਾਡੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਸੁਰਿੰਦਰ ਡੱਲਾ ਜੀ। ਬਹੁਤ ਬਹੁਤ ਸਵਾਗਤ ਹੈ ਡੱਲਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਹਰਜੋਤ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ, ਦੁਨੀਆ ਭਰ ਦੇ ਪੰਜਾਬੀਆਂ ਦਾ ਹੀ ਬਹੁਤ ਬਹੁਤ ਧੰਨਵਾਦ।
ਡੱਲਾ ਜੀ, ਸਭ ਤੋਂ ਪਹਿਲਾਂ ਪ੍ਰੋਗਰਾਮ ਦੇ ਵਿੱਚ ਗੱਲ ਸਾਂਝੀ ਕਰ ਲਈਏ, akali ਸਿਆਸਤ ਦੇ ਵਿੱਚ ਜਿਹੜਾ ਨਵਾਂ ਵੱਡਾ ਭੁਚਾਲ ਆਇਆ ਹੈ, ਉਸਦੀ ਗੱਲ ਕਰਨੀ ਬਹੁਤ ਜ਼ਰੂਰੀ ਬਣਦੀ ਹੈ। ਕੱਲ giani ਰਘੁਬੀਰ singh ਨੇ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਜੋ ਹੈ ਭ੍ਰਿਸ਼ਟਾਚਾਰ ਦੇ ਵੱਡੇ ਇਲਜ਼ਾਮ ਲਗਾਏ ਨੇ। ਇਹੀ ਨਹੀਂ, ਉਹਨਾਂ ਨੇ ਕਈ ਖੁਲਾਸੇ ਕੀਤੇ ਜਿਸ ਵਿੱਚ badal ਪਰਿਵਾਰ ਦੇ ਉੱਪਰ ਵੀ ਕਈ ਗੰਭੀਰ ਇਲਜ਼ਾਮ ਲਗਾਏ ਨੇ। ਸੋ ਜ਼ਰੂਰ ਇਸ ਉੱਪਰ ਗੱਲ ਸਾਂਝੀ ਕਰਨਾ, ਕਿਉਂਕਿ ਦੂਸਰੇ ਪਾਸੇ ਅਸੀਂ ਗੱਲ ਕਰੀਏ ਨਾ ਤਾਂ giani harpreet singh ਨੇ ਜਿਹੜੇ, ਉਹਨਾਂ ਨੇ ਵੀ giani ਰਘੁਬੀਰ singh ਦਾ ਸਾਥ ਦੇਣ ਦਾ ਫੈਸਲਾ ਕੀਤਾ। ਸੋ ਹੁਣ ਇੱਕ ਵਾਰ ਫੇਰ punjab ਦੀ ਜਿਹੜੀ panthak politics ਔਰ akali politics ਹੈ 360 ਡਿਗਰੀ ਤੇ ਘੁੰਮੀ ਹੈ। ਸੋ ਜ਼ਰੂਰ ਇਹ ਜੋ ਸਥਿਤੀਆਂ ਬਣੀਆਂ, ਜਿਸ ਤਰ੍ਹਾਂ ਦੇ ਖੁਲਾਸੇ giani ਰਘੁਬੀਰ singh ਵੱਲੋਂ ਕੀਤੇ ਗਏ ਨੇ, ਜ਼ਰੂਰ ਇਸ ਉੱਪਰ ਵਿਸ਼ਲੇਸ਼ਣ ਸਾਂਝਾ ਕਰਿਓ।
ਦੇਖੋ, punjab ਦੀ panthak politics 360 ਡਿਗਰੀ ਘੁੰਮ ਗਈ ਹੈ। giani ਰਘੁਬੀਰ singh ਜਿਹੜੇ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਸਾਬਕਾ ਜਥੇਦਾਰ, ਸ੍ਰੀ ਅਕਾਲ ਤਖਤ ਸਾਹਿਬ ਦੇ ਸਾਬਕਾ ਜਥੇਦਾਰ ਔਰ ਇਸ ਵਕਤ giani ਰਘੁਬੀਰ singh ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਹੈੱਡ ਗ੍ਰੰਥੀ ਦੇ ਤੌਰ ਤੇ ਵੀ ਉਹਨਾਂ ਨੇ ਆਪਣੀਆਂ ਸੇਵਾਵਾਂ ਦਿੱਤੀਆਂ ਨੇ। ਹੁਣ ਉਹਨਾਂ ਵੱਲੋਂ ਐਡਾ ਵੱਡਾ ਐਲੀਗੇਸ਼ਨ, ਐਡਾ ਵੱਡਾ ਕਰਪਸ਼ਨ ਦਾ ਖੁਲਾਸਾ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਬੰਧ 'ਚ ਜਿਹੜਾ ਕੀਤਾ ਗਿਆ, ਉਹਦੇ ਨਾਲ punjab ਦੀ panthak politics 360 ਡਿਗਰੀ ਘੁੰਮ ਗਈ ਹੈ ਔਰ ਉਹਨਾਂ ਨੇ ਕਈ ਇਹੋ ਜਿਹੇ ਪੁਰਾਣੇ ਅਤੇ ਨਵੇਂ ਮਸਲੇ ਉਭਾਰੇ ਨੇ ਜਿਹੜੇ ਲਟਕਦੇ ਆ ਰਹੇ ਨੇ ਔਰ ਜਿਨ੍ਹਾਂ ਦਾ ਕੋਈ ਹੱਲ ਨਹੀਂ ਨਿਕਲਿਆ। ਉਂਗਲ ਕਿਤੇ ਨਾ ਕਿਤੇ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਬੰਧ ਔਰ ਉਸ ਪਰਿਵਾਰ ਵੱਲ ਵੀ ਉੱਠ ਰਹੀ ਹੈ ਜਿਹਦੇ ਬਾਰੇ ਕਿਹਾ ਜਾਂਦਾ ਹੈ ਕਿ shiromani ਗੁਰਦੁਆਰਾ ਪ੍ਰਬੰਧਕ ਕਮੇਟੀ 'ਚ ਉਸ ਪਰਿਵਾਰ ਦਾ ਵੱਡਾ ਦਖਲ ਹੈ, ਭਾਵ shiromani akali dal ਦੇ ਪ੍ਰਧਾਨ ਦੇ ਪਾਸੇ ਵੀ ਉਂਗਲਾਂ giani ਰਘੁਬੀਰ singh ਉਹਨਾਂ ਨੇ ਚੱਕੀਆਂ ਨੇ। ਹੁਣ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਜੋ ਕੁਝ ਵਾਪਰ ਰਿਹਾ ਹੈ, ਬੜੇ ਸਵਾਲ ਉਹਨਾਂ ਨੇ ਖੜੇ ਕੀਤੇ। ਜਦੋਂ punjab ਦੇ ਮੁੱਖ ਮੰਤਰੀ bhagwant mann ਨੇ ਗੋਲਕ ਦੇ ਸਬੰਧ ਦੇ ਵਿੱਚ ਆਪਣੀ ਪ੍ਰਤੀਕਿਰਿਆ ਦਿੱਤੀ ਸੀ ਤਾਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ giani kuldeep singh gadgaj ਨੇ ਉਹਨਾਂ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਕੱਤਰੇਤ ਵਿਖੇ ਸੱਦਿਆ। ਹਾਲਾਂਕਿ bhagwant mann ਆਪਣੇ ਵੱਲੋਂ ਸ਼ਿਕਾਇਤਾਂ ਤੇ ਸਬੂਤ ਸੌਂਪ ਕੇ ਗਏ ਸੀ ਔਰ ਉਸ ਵੇਲੇ ਕਿਹਾ ਸੀ giani kuldeep singh gadgaj ਨੇ ਕਿ ਅਸੀਂ ਬਹੁਤ ਜਲਦ ਹੀ ਪੰਜ singh ਸਾਹਿਬਾਨਾਂ ਦੀ ਮੀਟਿੰਗ ਕਰਾਂਗੇ, ਉਹਦੇ ਵਿੱਚ ਅਗਲੇ ਫੈਸਲੇ ਹੋਣਗੇ। ਲੇਕਿਨ ਹਲੇ ਤੱਕ ਪੰਜ singh ਸਾਹਿਬਾਨਾਂ ਦੀ ਬੈਠਕ ਨਹੀਂ ਹੋਈ। ਹੋ ਸਕਦਾ ਕਿਉਂਕਿ ਉਹ ਸਮਰੱਥ ਨੇ giani kuldeep singh gadgaj, ਉਹ ਐਕਟਿੰਗ ਜਥੇਦਾਰ ਨੇ, ਹੋ ਸਕਦਾ ਉਹਨਾਂ ਨੇ ਉਹਨਾਂ ਸ਼ਿਕਾਇਤਾਂ ਤੇ ਉਹਨਾਂ ਸਬੂਤਾਂ ਤੇ ਕੋਈ ਕਾਰਵਾਈ ਕੀਤੀ ਵੀ ਹੋਵੇ, ਪਰ ਉਹ ਗੱਲ ਮੀਡੀਆ ਦੇ ਵਿੱਚ shiromani ਕਮੇਟੀ ਦੇ ਜ਼ਰੀਏ ਜਾਂ ਸਕੱਤਰੇਤ ਸ਼੍ਰੀ ਅਕਾਲ ਤਖਤ ਸਾਹਿਬ ਦੇ ਜ਼ਰੀਏ ਬਾਹਰ ਨਹੀਂ ਆਈ।
bhagwant mann ਨੇ ਸ਼ਿਕਾਇਤਾਂ ਸਬੂਤਾਂ ਸੌਂਪੀਆਂ ਜਿਹੜੀਆਂ ਨੇ, ਉਹ ਵੀ ਬਾਹਰ ਨਹੀਂ ਆਈਆਂ ਹਾਲੇ ਤੱਕ। ਲੇਕਿਨ giani kuldeep, giani ਰਘੁਬੀਰ singh ਉਹਨਾਂ ਨੇ ਜਿਹੜੀਆਂ ਗੱਲਾਂ ਕੀਤੀਆਂ, ਉਹਦੇ ਨਾਲ ਇੱਕ ਵਾਰ ਫੇਰ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਵੱਡੇ ਸਵਾਲ ਖੜੇ ਹੋਏ ਨੇ। ਉਹ ਕਹਿ ਰਹੇ ਨੇ giani ਰਘੁਬੀਰ singh ਕਿ ਅਖੰਡ ਪਾਠ ਸਾਹਿਬ ਦੀ ਭੇਟਾ ਜਿਹੜੀ 8500 ਰੁਪਏ ਸੀ, 8500 ਰੁਪਏ ਸੀ, ਉਹਦੇ ਲਈ ਵੀ 5-5 ਲੱਖ ਦੀ ਡਿਮਾਂਡ। ਕਿੱਡਾ ਵੱਡਾ ਉਹਨਾਂ ਨੇ ਇਹ ਇਲਜ਼ਾਮ ਰੱਖਿਆ। ਔਰ ਉਹ ਕਹਿ ਰਹੇ ਨੇ ਕਿ giani ਸੁਲਤਾਨ singh ਉਹਨਾਂ ਦੀ ਜਦੋਂ ਟਰਾਂਸਫਰ ਕੀਤੀ ਗਈ ਤੇ ਇੱਕ ਅਧਿਕਾਰੀ ਨੇ ਉਹਨਾਂ ਤੋਂ ਵੀ ਪੈਸੇ ਦੀ ਮੰਗ ਕੀਤੀ ਤਾਂ ਕਿ ਉਹਨਾਂ ਦੀ ਦੁਬਾਰਾ ਵਾਪਸੀ ਹੋ ਸਕੇ। ਇਹ ਆਪਣੇ ਆਪ ਦੇ ਵਿੱਚ ਬਹੁਤ ਵੱਡੇ ਸੰਗੀਨ ਕਿਸਮ ਦੇ ਇਲਜ਼ਾਮ ਨੇ ਜਿਹੜੇ ਲਗਾਏ ਗਏ ਨੇ। ਔਰ giani ਰਘੁਬੀਰ singh ਕਹਿੰਦੇ ਕਿ ਸੰਗਤ ਪੁੱਛਦੀ ਹੈ ਕਿ ਪਵਿੱਤਰ ਸਰੂਪ ਕੌਣ ਲੈ ਗਿਆ, ਕਿੱਥੇ ਨੇ? ਸਿੱਟ ਦਾ ਵੀ ਗਠਨ ਹੋਇਆ, ਸਾਨੂੰ ਪਤਾ ਹੈ। ਤੇ ਉਹ ਕਹਿੰਦੇ ਕਿ ਕਰਮਚਾਰੀਆਂ ਤੇ ਅਧਿਕਾਰੀਆਂ ਨੂੰ ਇੱਕ ਪਰਿਵਾਰ ਪੁਸ਼ਤ ਪਨਾਹੀ ਕਰਦਾ ਹੈ, ਇਹ ਛੋਟੀ ਗੱਲ ਨਹੀਂ ਹੈ। ਉਹ ਕਹਿੰਦੇ shiromani ਗੁਰਦੁਆਰਾ ਪ੍ਰਬੰਧਕ ਕਮੇਟੀ 'ਚ ਭੈੜੇ ਵਰਤਾਰੇ ਵਾਪਰ ਰਹੇ ਨੇ, ਇਹ ਵੀ ਬਹੁਤ ਵੱਡੀ ਗੱਲ ਹੈ। ਔਰ 2 ਦਸੰਬਰ ਦੇ ਹੁਕਮਨਾਮੇ ਦਾ ਜ਼ਿਕਰ ਕਰਦੇ ਨੇ ਕਿ 2 ਦਸੰਬਰ ਦੇ ਹੁਕਮਨਾਮੇ ਮੌਕੇ ਜਿਨ੍ਹਾਂ ਨੇ ਸੰਗਤ ਦੀ ਹਜ਼ੂਰੀ 'ਚ ਗੁਰੂ ਸਾਹਿਬ ਦੇ ਸਾਹਮਣੇ ਫਸੀਲ ਤੇ ਖੜ ਕੇ ਹਾਂ ਕਰਕੇ ਜਿਨ੍ਹਾਂ ਨੇ ਸਾਰੇ ਗੁਨਾਹ ਕਬੂਲੇ, ਉਹ ਬਾਅਦ ਦੇ ਵਿੱਚ ਮੁੱਕਰ ਗਏ। ਉਹ ਕਹਿੰਦੇ ਇਹ ਗੁਰੂ ਪੰਥ ਤੋਂ ਬੇਮੁਖ ਹੋ ਜਾਣ ਦੇ ਬਰਾਬਰ ਹੈ ਤੇ ਬਹੁਤ ਦੁਖਦਾਈ ਹੈ। ਉਹ ਕਹਿੰਦੇ ਸਾਡਾ ਹਿਰਦੇ ਦੁਖਦਾ ਹੈ, ਹਿਰਦਾ ਦੁਖਦਾ ਹੈ। ਉਹ ਕਹਿੰਦੇ ਇੱਕ ਪਰਿਵਾਰ ਨੇ ਨਿੱਜੀ ਹਿੱਤਾਂ ਲਈ ਸੰਸਥਾਵਾਂ ਨੂੰ ਵਰਤਿਆ, ਕੌਮ ਦਾ ਨੁਕਸਾਨ ਕੀਤਾ। ਬੜੇ ਉਹਨਾਂ ਨੇ ਦੁਖੀ ਮਨ ਦੇ ਨਾਲ ਸਵਾਲ ਖੜੇ ਕੀਤੇ। ਕਹਿੰਦੇ ਸੌਦਾ ਸਾਧ ਦੀ ਮੁਆਫੀ, ਉਹਦੇ ਪਿੱਛੇ ਕੌਣ ਸੀ? ਮਾਫੀ ਦੇਣ ਦਾ ਹੁਕਮ ਦਿੱਤਾ, ਫਿਰ ਫਿਲਮ ਚਲਾਉਣ ਦੇ ਲਈ ਪੁਲਿਸ। ਕਹਿੰਦੇ ਸੌਦਾ ਸਾਧ ਦਾ ਪਰਚਾ ਕੈਂਸਲ ਕੀਤਾ, ਹੁਕਮ ਦੇ ਕੇ ਜਥੇਦਾਰ ਸਾਹਿਬ ਨੂੰ ਰਿਹਾਇਸ਼ ਤੇ ਸੱਦਣਾ, ਬਰਗਾੜੀ ਵਰਗੇ ਕਾਂਡ ਹੋਣਾ ਔਰ ਸੰਗਤ ਤੇ ਗੋਲੀਬਾਰੀ ਤੇ ਲਾਠੀਚਾਰਜ ਹੋਣਾ। ਤੇ ਉਹ ਕਹਿੰਦੇ ਇਹ ਆਪਣੇ ਆਪ ਦੇ ਵਿੱਚ ਬਹੁਤ ਹੀ ਦੁਖਦਾਈ ਹੈ। ਤੇ ਹੁਣ ਉਹਨਾਂ ਨੇ ਇਹ ਕਿਹਾ, ਉਹ ਕਹਿੰਦੇ ਮੈਂ ਜੋਦੜੀ ਕਰਦਾ, ਬੇਨਤੀ ਕਰਦਾ sikh ਸਭਾਵਾਂ, ਨਿਹੰਗ singh ਜਥੇਬੰਦੀਆਂ, singh ਸਭਾਵਾਂ, ਸੰਪਰਦਾਵਾਂ, ਟਕਸਾਲਾਂ, ਸਭਾ ਸੁਸਾਇਟੀਆਂ, ਕਮੇਟੀਆਂ, ਇਕੱਤਰ ਹੋ ਕੇ ਸਰਬੱਤ ਖਾਲਸਾ ਸੱਦ ਕੇ ਐਸਜੀਪੀਸੀ ਨੂੰ ਇੱਕ ਪਰਿਵਾਰ ਤੋਂ ਮੁਕਤ ਕਰਾਉਣ ਦੇ ਲਈ ਯਤਨਸ਼ੀਲ ਤੇ ਵਚਨਬੱਧ ਹੋਈਏ। ਸੋ ਉਹ ਸਰਬੱਤ ਖਾਲਸਾ ਦੀ ਵਕਾਲਤ ਕਰ ਰਹੇ ਨੇ giani ਰਘਬੀਰ singh. ਔਰ ਜਿਹੜੇ giani ਰਘਬੀਰ singh ਉਹਨਾਂ ਨੇ ਇਲਜ਼ਾਮ ਐਡੇ ਵੱਡੇ ਵੱਡੇ ਲਗਾਏ ਨੇ, ਉਹਨਾਂ ਨੇ ਇਹ ਵੀ ਕਿਹਾ ਕਿ ਗੁਰੂ ਸਾਹਿਬ ਦੇ ਪਵਿੱਤਰ ਸਰੂਪ ਦੇਣ ਦੇ ਵਿੱਚ ਵੀ ਗੜਬੜੀਆਂ ਔਰ ਬੇਧਿਆਨੀਆਂ ਨੇ ਜਿਹੜੀਆਂ, ਇਹ ਬਹੁਤ ਵੱਡਾ ਇੱਕ ਤਰ੍ਹਾਂ ਨਾਲ ਗੁਨਾਹ ਹੈ। ਔਰ ਸੁਮੇਧ ਸੈਣੀ ਨੂੰ ਤਰੱਕੀ ਦੇ ਕੇ ਡੀਜੀਪੀ ਬਣਾਉਣਾ, ਇਜ਼ਹਾਰ ਆਲਮ ਵਰਗੇ ਪਰਿਵਾਰਾਂ ਨੂੰ ਟਿਕਟ ਦੇਣਾ ਜਿਨ੍ਹਾਂ ਨੇ ਆਲਮ ਸੈਨਾ ਬਣਾ ਕੇ ਰੱਖੀ ਸੀ। ਸੋ ਇਹ ਸਾਰੀਆਂ ਗੱਲਾਂ ਬੜੇ ਦੁਖੀ ਹਿਰਦੇ ਦੇ ਨਾਲ giani ਰਘਬੀਰ singh ਉਹਨਾਂ ਨੇ ਇੱਕ ਪ੍ਰੈਸ ਕਾਨਫਰੰਸ ਕਰਕੇ ਦੱਸੀਆਂ ਨੇ ਔਰ ਸਰਬੱਤ ਖਾਲਸੇ ਦੀ ਉਹ ਮੰਗ ਕਰਦੇ ਨੇ। ਔਰ giani harpreet singh ਦਾ ਸਾਥ ਮਿਲ ਗਿਆ giani ਰਘਬੀਰ singh ਨੂੰ। giani harpreet singh ਉਹਨਾਂ ਨੇ ਬਕਾਇਦਾ ਲਿਖ ਕੇ giani ਰਘਬੀਰ singh ਉਹਨਾਂ ਦਾ ਸਮਰਥਨ ਕੀਤਾ ਇਸ ਪੂਰੇ ਮਾਮਲੇ ਦੇ ਵਿੱਚ। ਔਰ giani harpreet singh ਉਹ ਜਥੇਦਾਰ ਨੇ ਜਿਹੜੇ ਹਟਾਏ ਗਏ ਸੀ 2 ਦਸੰਬਰ ਦੇ ਹੁਕਮਨਾਮੇ ਤੋਂ ਬਾਅਦ, ਫਿਰ giani ਰਘਬੀਰ singh ਉਹਨਾਂ ਨੂੰ ਵੱਖ ਕੀਤਾ ਗਿਆ, ਫਿਰ giani ਸੁਲਤਾਨ singh ਉਹਨਾਂ ਨੂੰ। ਸੋ ਇੱਥੇ giani ਰਘਬੀਰ singh ਉਹਨਾਂ ਨੇ giani ਰਘਬੀਰ singh ਉਹਨਾਂ ਦਾ ਸਮਰਥਨ ਕੀਤਾ giani harpreet singh ਉਹਨਾਂ ਨੇ। ਔਰ giani harpreet singh ਉਹਨਾਂ ਨੇ ਕੀ ਕੀ ਕਿਹਾ, ਅੱਜ ਇਹ ਵੀ ਸੁਣਨਾ ਸਮਝਣਾ ਬਹੁਤ ਜ਼ਰੂਰੀ ਹੈ। ਮੈਂ ਇੱਕ ਵਾਰੀ ਇੱਕ ਇੱਕ ਸ਼ਬਦ giani harpreet singh ਦਾ ਮੈਂ ਪੜ੍ਹਦਾ ਕਿ ਉਹਨਾਂ ਨੇ ਕਿਵੇਂ giani ਰਘਬੀਰ singh ਦੇ ਨਾਲ ਸਾਥ ਦਿੱਤਾ। giani ਰਘਬੀਰ singh ਲਿਖਦੇ ਨੇ, shiromani ਗੁਰਦੁਆਰਾ ਪ੍ਰਬੰਧਕ ਕਮੇਟੀ ਸਿੱਖ ਕੌਮ ਦੀ ਨੁਮਾਇੰਦਾ ਸੰਸਥਾ ਹੈ। ਇਸ ਸੰਸਥਾ 'ਚ ਕਿਸੇ ਵੀ ਕਿਸਮ ਦੇ ਭ੍ਰਿਸ਼ਟਾਚਾਰ ਜਾਂ ਗੈਰ ਪਾਰਦਰਸ਼ੀ ਕਾਰਜਵਾਹੀ ਦੇ ਦਾਅਵੇ ਬੇਹੱਦ ਮੰਦਭਾਗੇ ਅਤੇ ਚਿੰਤਾਜਨਕ ਨੇ। giani ਰਘਬੀਰ singh ਜੀ ਵੱਲੋਂ ਕੀਤੀ ਗਈ ਪ੍ਰੈਸ ਕਾਨਫਰੰਸ ਨੇ ਇਹਨਾਂ ਚਿੰਤਾਵਾਂ ਨੂੰ ਹੋਰ ਗੰਭੀਰਤਾ ਦੇ ਨਾਲ ਵਿਚਾਰਨ ਦੀ ਲੋੜ ਦਰਸਾਈ ਹੈ। ਉਹ ਲਿਖਦੇ ਨੇ ਕਿ ਮੁੱਦਾ ਕਿਸੇ ਵਿਅਕਤੀ ਵਿਸ਼ੇਸ਼ ਦਾ ਨਹੀਂ, ਸਗੋਂ ਸਿੱਖ ਸੰਸਥਾਵਾਂ ਦੀ ਪਵਿੱਤਰਤਾ, ਮਰਿਆਦਾ ਅਤੇ ਸਿਧਾਂਤਾਂ ਦੀ ਰੱਖਿਆ ਦਾ ਹੈ। ਹਰ ਸਿੱਖ ਦੀ ਜ਼ਿੰਮੇਵਾਰੀ ਹੈ ਕਿ ਉਹ ਸੰਸਥਾਵਾਂ ਵਿੱਚ ਪਾਰਦਰਸ਼ਤਾ, ਜਵਾਬਦੇਹੀ ਅਤੇ ਇਮਾਨਦਾਰੀ ਲਈ ਆਵਾਜ਼ ਬੁਲੰਦ ਕਰੇ। ਸਾਨੂੰ ਇਕਜੁੱਟ ਹੋ ਕੇ ਯਕੀਨੀ ਬਣਾਉਣਾ ਚਾਹੀਦਾ ਹੈ ਕਿ ਸਿੱਖ ਪੰਥ ਦੀਆਂ ਸੰਸਥਾਵਾਂ ਆਪਣੇ ਅਸਲ ਮਕਸਦ, ਗੁਰੂ ਦੀ ਮਰਿਆਦਾ ਅਤੇ ਕੌਮੀ ਹਿੱਤ ਅਨੁਸਾਰ ਚੱਲਣ। ਸੋ giani harpreet singh ਖੁੱਲ੍ਹ ਕੇ ਵਕਾਲਤ ਕਰ ਰਹੇ ਨੇ giani ਰਘਬੀਰ singh ਉਹਨਾਂ ਦੀ। ਔਰ giani ਰਘਬੀਰ singh ਉਹਨਾਂ ਨੇ ਜਿਹੜੀ ਗੱਲ ਕਹੀ ਹੈ ਕਿ ਐਸਜੀਪੀਸੀ 'ਚ ਭ੍ਰਿਸ਼ਟਾਚਾਰ ਹੈ ਔਰ ਇਸ ਪਿੱਛੇ ਇੱਕ ਪਰਿਵਾਰ ਹੈ ਔਰ ਗੁਰੂ ਘਰ ਦੀਆਂ ਜ਼ਮੀਨਾਂ ਵੇਚ-ਵੇਚ ਕੇ ਪੈਸੇ ਜੇਬਾਂ 'ਚ ਪਾਏ ਜਾ ਰਹੇ ਨੇ। ਅਖੰਡ ਪਾਠ ਸਾਹਿਬ ਲਈ 5-5 ਲੱਖ ਰੁਪਏ ਤੱਕ ਦੀ ਭੇਟਾ ਦੀ ਮੰਗ ਹੋਈ, ਲੰਗਰ ਦੀਆਂ ਸੁੱਕੀਆਂ ਰੋਟੀਆਂ ਵੇਚ ਕੇ ਕਰੋੜਾਂ ਰੁਪਏ ਦੇ ਘਪਲੇ ਕੀਤੇ ਜਾ ਰਹੇ ਨੇ। ਇਸ ਤਰ੍ਹਾਂ ਦੇ ਜਿਹੜੇ ਵੱਡੇ ਇਲਜ਼ਾਮ ਨੇ, ਇਹਨਾਂ ਤੋਂ ਬਾਅਦ ਸਰਬੱਤ ਖਾਲਸਾ ਦੀ ਮੰਗ। giani harpreet singh ਨੇ ਹਾਲੇ ਤੱਕ ਸਰਬੱਤ ਖਾਲਸਾ ਦੇ ਸਬੰਧ ਦੇ ਵਿੱਚ ਜ਼ਿਕਰ ਨਹੀਂ ਕੀਤਾ। ਮੈਨੂੰ ਇਹ ਲੱਗਦਾ ਕਿ ਅਗਲੇ ਦਿਨ, ਹਾਲਾਂਕਿ ਇਹ ਵੀ ਪਤਾ ਲੱਗਿਆ ਕਿ shiromani ਗੁਰਦੁਆਰਾ ਪ੍ਰਬੰਧਕ ਕਮੇਟੀ giani ਰਘਬੀਰ singh ਹੁਣਾਂ ਦੇ ਸਬੰਧ ਦੇ ਵਿੱਚ ਇਨਕੁਆਇਰੀ ਦਾ ਹੁਕਮ ਦੇ ਸਕਦੀ ਹੈ। ਅੱਜ giani ਰਘਬੀਰ singh ਹੁਣਾਂ ਦੇ ਬਾਰੇ 'ਚ ਇਨਕੁਆਇਰੀ ਦਾ ਹੁਕਮ ਕੀਤਾ ਜਾ ਸਕਦਾ ਹੈ। ਕੀ ਐਸਜੀਪੀਸੀ ਕੋਈ ਐਮਰਜੈਂਸੀ ਮੀਟਿੰਗ ਬੁਲਾਏਗੀ ਜਾਂ ਐਸਜੀਪੀਸੀ ਦੇ ਪ੍ਰਧਾਨ ਜਿਹੜੇ ਹਰਜਿੰਦਰ ਸਿੰਘ ਧਾਮੀ ਨੇ, ਉਹ ਸਿੱਧੇ ਕਿਸੇ ਇਨਕੁਆਇਰੀ ਦਾ ਹੁਕਮ ਕਰਨਗੇ? ਅੱਜ ਦਾ ਦਿਨ ਵੀ ਇਹ ਮਹੱਤਵਪੂਰਨ ਹੈ, ਪਰ ਮੈਨੂੰ ਇਹ ਲੱਗਦਾ ਕਿ ਅੱਜ ਔਰ ਅੱਜ ਤੋਂ ਬਾਅਦ ਵਾਲੇ ਦਿਨਾਂ ਦੇ ਵਿੱਚ ਵੱਖ-ਵੱਖ ਨਿਹੰਗ ਸਿੰਘ ਜਥੇਬੰਦੀਆਂ, ਸਿੱਖ ਸੰਪਰਦਾਵਾਂ, ਟਕਸਾਲ ਸਭਾ ਸੁਸਾਇਟੀਆਂ ਔਰ ਵੱਖ-ਵੱਖ ਸਿੱਖ ਸੰਸਥਾਵਾਂ, ਮੈਨੂੰ ਲੱਗਦਾ ਹੈ ਕਿ ਉਹ ਸਰਬੱਤ ਖਾਲਸਾ ਦੀ ਮੰਗ ਵਾਲੇ ਪਾਸੇ ਹੁਣ ਅੱਗੇ ਵਧਣਗੀਆਂ। ਕੀ ਸਰਬੱਤ ਖਾਲਸਾ ਸੱਦਿਆ ਜਾਏਗਾ? giani ਰਘਬੀਰ singh ਉਹਨਾਂ ਨੇ ਗੱਲ ਜਿਹੜੀ ਕੀਤੀ ਹੈ, ਉਸ ਬੇਨਤੀ ਤੇ ਕੀ ਸਿੱਖ ਕੌਮ ਪੰਥ ਉਹਨਾਂ ਦਾ ਸਾਥ ਦੇਵੇਗਾ? ਇਹ ਗੱਲ ਹੁਣ ਸਭ ਤੋਂ ਜ਼ਿਆਦਾ ਮਹੱਤਵਪੂਰਨ ਹੈ। shiromani ਗੁਰਦੁਆਰਾ ਪ੍ਰਬੰਧਕ ਕਮੇਟੀ ਕੀ ਕਹੇਗੀ ਇਹਨਾਂ ਇਲਜ਼ਾਮਾਂ ਤੋਂ ਬਾਅਦ? ਕੀ ਉਹ ਅੱਜ ਪ੍ਰੈਸ ਕਾਨਫਰੰਸ ਕਰਨਗੇ, ਕੋਈ ਪ੍ਰੈਸ ਨੋਟ ਜਾਰੀ ਕਰਨਗੇ? ਹਾਲਾਂਕਿ ਕੱਲ ਵੱਖ-ਵੱਖ ਨੁਮਾਇੰਦੇ ਸੀ ਜਿਹੜੇ ਐਸਜੀਪੀਸੀ ਦੇ, ਉਹਨਾਂ ਨੇ ਵੱਖ-ਵੱਖ ਪਲੇਟਫਾਰਮ ਤੇ ਆਪਣੀ ਗੱਲ ਰੱਖੀ ਹੈ। ਟੈਲੀਵਿਜ਼ਨ ਦੇ ਉੱਤੇ ਜਿਹੜੇ ਕੁਲਵੰਤ ਸਿੰਘ ਮੰਨਣ ਨੇ, ਉਹ ਵੀ ਬੋਲ ਰਹੇ ਸੀ, ਉਹ ਕਹਿੰਦੇ ਅਸੀਂ ਇਨਕੁਆਇਰੀ ਕਰਾਂਗੇ giani ਰਘਬੀਰ singh ਉਹਨਾਂ ਦੀ। ਸੋ ਜਿਹੜਾ ਉਹਨਾਂ ਦਾ ਅੱਜ ਕੋਈ ਪੱਖ ਹੈ, ਕੋਈ ਉਹਨਾਂ ਦੀ ਪ੍ਰੈਸ ਕਾਨਫਰੰਸ ਹੈ, ਕੋਈ ਵੀਡੀਓ ਹੈ, ਜੋ ਵੀ ਅੱਜ ਹਾਸਲ ਹੋਏਗਾ, ਅਸੀਂ ਜ਼ਰੂਰ ਉਹਨਾਂ ਦੀ ਗੱਲ ਵੀ ਅੱਗੇ ਵਧਾਵਾਂਗੇ। ਪਰ ਇਹ panthak ਮਸਲਾ, ਐਸਜੀਪੀਸੀ ਦਾ ਮਸਲਾ ਬਹੁਤ ਵੱਡਾ ਬਣ ਗਿਆ ਔਰ ਮੈਨੂੰ ਲੱਗਦਾ ਕਿ ਹੁਣ ਦੇਸ਼ ਦੇ ਗ੍ਰਹਿ ਮੰਤਰਾਲੇ ਨੂੰ ਵੀ ਦਖਲ ਦੇਣ ਦੀ ਲੋੜ ਹੈ। ਘੱਟੋ ਘੱਟ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਫੌਰਨ ਕਰਵਾਈਆਂ ਜਾਣ ਦਾ ਪ੍ਰਬੰਧ ਹੋਣਾ ਚਾਹੀਦਾ, ਕਿਉਂਕਿ ਬਹੁਤ ਲੰਮਾ ਸਮਾਂ ਹੋ ਗਿਆ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਨਹੀਂ ਹੋਈਆਂ ਔਰ ਇਹ ਲੋਕਤਾਂਤਰਿਕ ਤਰੀਕੇ ਦੇ ਨਾਲ ਅਗਰ ਇਹ ਚੋਣਾਂ ਹੋਣ ਤੇ punjab ਦੀ ਸਿੱਖ ਸੰਗਤ ਨਵੇਂ ਸਿਰੇ ਤੋਂ ਆਪਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਚੁਣ ਸਕਦੀ ਹੈ। ਸੋ ਸਾਰੇ ਪਾਸੇ ਇਹ ਆਵਾਜ਼ ਵੀ ਮੈਨੂੰ ਲੱਗਦਾ ਹੁਣ ਹੋਰ ਬੁਲੰਦ ਹੋਏਗੀ ਕਿ ਐਸਜੀਪੀਸੀ ਦੀਆਂ ਚੋਣਾਂ ਹੋਣ। giani harpreet singh ਲਗਾਤਾਰ ਇਹ ਮੰਗ ਕਰ ਰਹੇ ਨੇ, ਬਾਕੀ ਸੰਸਥਾਵਾਂ ਵੀ ਮੰਗ ਕਰ ਰਹੀਆਂ ਨੇ। ਸੋ ਮੈਨੂੰ ਲੱਗਦਾ ਕਿਸੇ ਵੱਡੇ ਅੰਦੋਲਨ ਦੀ ਅਣਹੋਂਦ ਵੀ ਇੱਕ ਕਾਰਨ ਰਹੀ ਕਿ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਸਮੇਂ ਸਿਰ ਨਹੀਂ ਹੁੰਦੀਆਂ, ਕਿਉਂਕਿ ਜਿਹੜਾ ਹਰਜਿੰਦਰ ਸਿੰਘ ਧਾਮੀ ਹੋਣਾਂ ਵਾਲਾ ਧੜਾ ਹੈ, ਉਹ ਕਦੀ ਵੀ ਸ਼ੋਰ ਪਾ ਕੇ ਮੰਗ ਨਹੀਂ ਕਰਨਗੇ ਕਿ ਐਸਜੀਪੀਸੀ ਦੀਆਂ ਚੋਣਾਂ ਦੁਬਾਰਾ ਹੋਣ, ਕਿਉਂਕਿ ਉਹਨਾਂ ਕੋਲੇ ਪ੍ਰਬੰਧ ਹੈ। ਸੋ ਜਿਹੜੇ ਵਿਰੋਧੀ ਨੇ, ਵਿਰੋਧੀ ਧਿਰ 'ਚ ਨੇ, ਉਹਨਾਂ ਨੂੰ ਹੀ ਇੱਕ ਸ਼ਾਂਤਮਈ ਅੰਦੋਲਨ ਕਰਨਾ ਚਾਹੀਦਾ ਤਾਂ ਕਿ ਘੱਟੋ ਘੱਟ ਕੇਂਦਰ ਸਰਕਾਰ ਦੇ ਕੰਨਾਂ ਦੇ ਵਿੱਚ ਵੀ ਇਹ ਗੱਲ ਜਾਵੇ ਕਿ ਐਸਜੀਪੀਸੀ ਲੋਕਤਾਂਤਰਿਕ ਢੰਗ ਦੇ ਨਾਲ ਚੁਣੀ ਹੋਈ ਇੱਕ ਸੰਸਥਾ ਹੈ, ਇਹਦੀਆਂ ਵੋਟਾਂ ਵੀ ਉਸੇ ਤਰ੍ਹਾਂ 5 ਸਾਲ ਬਾਅਦ ਹੋਣ ਜਿਵੇਂ ਲੋਕ ਸਭਾ ਤੇ ਵਿਧਾਨ ਸਭਾ ਦੀਆਂ ਹੁੰਦੀਆਂ ਨੇ।
ਡੱਲਾ ਜੀ, ਗੱਲ ਕਾਂਗਰਸ ਪਾਰਟੀ ਦੀ ਕਰ ਲਈਏ ਤਾਂ ਚਰਨਜੀਤ ਸਿੰਘ ਚੰਨੀ ਜਿਹੜੇ ਨੇ, ਕੀ ਸੱਚਮੁੱਚ ਕਾਂਗਰਸ ਵਿੱਚ ਟਾਰਗੇਟ ਕੀਤੇ ਜਾ ਰਹੇ ਨੇ? ਪ੍ਰਤਾਪ ਬਾਜਵਾ ਦੇ ਘਰ ਜਦੋਂ ਡਿਨਰ ਸੀ, ਡਿਨਰ ਦੇ ਵਿੱਚ ਕਈ ਤਰ੍ਹਾਂ ਦੀਆਂ ਚਰਚਾਵਾਂ, ਕਈ ਤਰ੍ਹਾਂ ਦੇ ਫੈਸਲੇ ਵੀ ਲਏ ਜਾਣੇ ਸੀ। ਖਬਰਾਂ ਨੇ ਮੀਡੀਆ ਵਿੱਚ ਕਿ ਚਰਨਜੀਤ ਸਿੰਘ ਚੰਨੀ ਜੋ ਹੈ ਫੇਰ ਨਾਰਾਜ਼ ਹੋਏ। ਹੁਣ ਕਾਂਗਰਸ ਪਾਰਟੀ ਵਿੱਚ ਇਸ ਤਰ੍ਹਾਂ ਦੀਆਂ ਗੱਲਾਂ ਤੁਰੀਆਂ ਨੇ ਕਿ ਰਾਜਾ ਵੜਿੰਗ ਚਾਹੁੰਦੇ ਨੇ ਕਿ ਜਿਹੜੇ ਹੁਣ ਮੈਂਬਰ ਪਾਰਲੀਮੈਂਟ ਨੇ ਪਹਿਲਾਂ ਤੋਂ ਹੀ, ਉਹ ਚੋਣਾਂ ਨਾ ਲੜਨ, ਤਾਂ ਕਿ ਜਿਹੜਾ ਮੁੱਖ ਮੰਤਰੀ ਦੇ ਚਿਹਰੇ ਨੂੰ ਲੈ ਕੇ ਜਿਹੜੀ ਦੌੜ ਬਣੀ ਹੋਈ ਹੈ, ਜਿਹੜਾ ਮੁੱਦਾ ਬਣਿਆ ਹੋਇਆ, ਇਸ ਨੂੰ ਖਤਮ ਕਰ ਦਿੱਤਾ ਜਾਵੇ। ਸੋ ਕਾਂਗਰਸ ਪਾਰਟੀ ਵਿੱਚ ਹੁਣ ਹੋ ਕੀ ਰਿਹਾ, ਇਹ ਵੱਖ-ਵੱਖ ਸਥਿਤੀਆਂ ਦੇ ਉੱਪਰ ਗੱਲ ਜ਼ਰੂਰ ਸਾਂਝੀ ਕਰਨਾ। ਖਬਰਾਂ ਨੇ ਕਿ 20 ਤਰੀਕ ਨੂੰ, ਆਉਂਦੀ 20 ਤਰੀਕ ਨੂੰ ਜੋ ਫਿਰ ਮੈਂਬਰ ਪਾਰਲੀਮੈਂਟ ਦੀ ਮੀਟਿੰਗ ਸੱਦੀ ਗਈ ਹੈ ਦਿੱਲੀ ਦੇ ਵਿੱਚ। ਸੋ ਜ਼ਰੂਰ ਇਸ ਦੇ ਉੱਪਰ ਇੱਕ ਤਾਂ ਪੂਰੀ ਜਾਣਕਾਰੀ ਸਾਂਝੀ ਕਰਿਓ ਔਰ ਜੋ ਹੁਣ ਇਹ ਸਥਿਤੀ ਨਵੀਂ ਬਣ ਰਹੀ ਹੈ ਕਾਂਗਰਸ ਪਾਰਟੀ ਵਿੱਚ, ਇਸ ਉੱਪਰ ਵੀ ਜ਼ਰੂਰ ਵਿਸ਼ਲੇਸ਼ਣ ਸਾਂਝਾ ਕਰਿਓ।
ਦੇਖੋ, ਕਾਂਗਰਸ ਪਾਰਟੀ ਦੀ ਵੀ ਜਿਹੜੀ ਅੰਦਰੂਨੀ ਸਿਆਸਤ ਹੈ ਉਹ ਬਹੁਤ ਜ਼ਿਆਦਾ ਭਖੀ ਹੋਈ ਹੈ। ਭਾਵੇਂ ਕੋਸ਼ਿਸ਼ਾਂ ਕਾਂਗਰਸ ਪਾਰਟੀ ਵੱਲੋਂ ਇਹ ਦਿਖਾਉਣ ਦੀਆਂ ਕੀਤੀਆਂ ਜਾ ਰਹੀਆਂ ਨੇ ਕਿ ਸਾਡੀ ਲੀਡਰਸ਼ਿਪ ਦੇ ਵਿੱਚ ਕਿਸੇ ਤਰ੍ਹਾਂ ਦੇ ਮਤਭੇਦ ਨਹੀਂ ਨੇ, ਲੇਕਿਨ ਹਕੀਕਤ ਇਹ ਹੈ ਕਿ ਪੰਜਾਬ ਦੀ ਕਾਂਗਰਸ ਦੇ ਵਿੱਚ ਲੀਡਰਸ਼ਿਪ ਦੇ ਵਿੱਚ ਹਾਲੇ ਵੀ ਬਹੁਤ ਵੱਡੇ ਵੱਡੇ ਮਤਭੇਦ ਨੇ। ਭਾਵੇਂ ਉਹ ਮੀਟਿੰਗਾਂ ਵੀ ਇਕੱਠੀਆਂ ਕਰ ਰਹੇ ਨੇ, ਭੋਜਨ ਪ੍ਰਸ਼ਾਦਾ ਵੀ ਇਕੱਠੇ ਛਕ ਰਹੇ ਨੇ। ਪ੍ਰਤਾਪ ਸਿੰਘ ਬਾਜਵਾ ਦੇ ਘਰੇ ਵੀ ਜਿਹੜਾ ਡਿਨਰ ਹੋਇਆ, ਉੱਥੇ ਬਹੁਤ ਸਾਰੇ ਲੀਡਰ ਪਹੁੰਚੇ, MLA ਪਹੁੰਚੇ, MLA ਦੇ ਕੈਂਡੀਡੇਟ ਪਹੁੰਚੇ, MP ਪਹੁੰਚੇ, ਤਮਾਮ ਵੱਡੀ ਲੀਡਰਸ਼ਿਪ ਪਹੁੰਚੀ। ਕੋਈ ਗਿਣਤੀ ਦੇ ਨਾਮ ਹੋ ਸਕਦੇ ਨੇ ਜਿਹੜੇ ਨਾ ਗਏ ਹੋਣ। ਸੋ ਬਹੁਤ ਏਕਤਾ ਦਾ ਪ੍ਰਗਟਾਵਾ ਹੋਇਆ, ਲੇਕਿਨ ਗੱਲ ਮੀਡੀਆ ਦੇ ਵਿੱਚ ਨਿਕਲ ਕੇ ਆਈ ਹੈ। ਮੀਡੀਆ ਲਗਾਤਾਰ ਇਹ ਛਾਪ ਰਿਹਾ ਹੈ ਕਿ ਉੱਥੇ ਚਰਨਜੀਤ ਸਿੰਘ ਚੰਨੀ ਨਾਰਾਜ਼ ਹੋਏ। ਹੁਣ ਕਹਿੰਦੇ ਕਿ ਇੱਕ ਲੀਡਰ ਨੇ ਨਾਮ ਨਾ ਛਾਪਣ ਦੀ ਸ਼ਰਤ ਤੇ ਇਹ ਗੱਲ ਦੱਸੀ, ਮੀਡੀਆ ਨੇ ਛਾਪਤੀ ਕਿ ਚਰਨਜੀਤ ਸਿੰਘ ਚੰਨੀ ਬਾਰੇ ਕਈ ਲੀਡਰ ਨਾਰਾਜ਼ਗੀ ਪ੍ਰਗਟ ਕਰ ਰਹੇ ਸੀ, ਲੇਕਿਨ ਚਰਨਜੀਤ ਸਿੰਘ ਚੰਨੀ ਨਾਰਾਜ਼ ਹੋ ਗਏ ਕਿ ਮੈਂ ਕੋਈ ਗੁੱਟਬਾਜ਼ੀ ਨਹੀਂ ਕਰ ਰਿਹਾ, ਮੈਂ ਜੋ ਕੁਝ ਕਰ ਰਿਹਾ ਪਾਰਟੀ ਨੂੰ ਤਕੜਾ ਕਰਨ ਦੇ ਲਈ ਕਰ ਰਿਹਾ ਔਰ ਮੈਨੂੰ ਕੁਝ ਨਹੀਂ ਚਾਹੀਦਾ, ਜੇ ਤੁਸੀਂ ਚਾਹੁੰਦੇ ਹੋ ਤਾਂ ਮੈਂ ਘਰੇ ਬਹਿ ਜਾਂਦਾ। ਚਰਨਜੀਤ ਸਿੰਘ ਚੰਨੀ ਕਾਫੀ ਨਾਰਾਜ਼ ਹੋਏ। ਦੇਖੋ, ਇਹਦੇ 'ਚ ਕੋਈ ਦੋ ਰਾਏ ਨਹੀਂ ਹੈ, ਪਹਿਲਾਂ ਵੀ ਚਰਨਜੀਤ ਸਿੰਘ ਚੰਨੀ ਦੇ ਨਾਲ ਇਨਸਾਫ ਨਹੀਂ ਹੋਇਆ। ਜਦੋਂ ਕਾਂਗਰਸ ਦੀ SC commission ਦੀ ਮੀਟਿੰਗ ਸੀ, SC wing ਦੀ, ਚਰਨਜੀਤ ਸਿੰਘ ਚੰਨੀ ਨੇ ਪਾਰਟੀ ਪਲੇਟਫਾਰਮ ਤੇ ਗੱਲ ਕਹੀ ਸੀ ਕਿ ਚਾਰ ਵੱਡੇ ਅਹੁਦਿਆਂ ਤੇ ਅਪਰ ਕਾਸਟ ਹੈ, ਸਾਡਾ ਭਾਈਚਾਰਾ ਕਿੱਥੇ ਜਾਵੇ? ਜਿਹੜਾ ਰਾਖਵੇਂ ਕਰਨ ਵਾਲਾ ਭਾਈਚਾਰਾ ਹੈ, 35 ਤੋਂ 38% ਵੋਟ ਸ਼ੇਅਰ ਹੈ ਔਰ ਉਹਨਾਂ ਤੋਂ ਬਿਨਾਂ ਸਰਕਾਰ ਨਹੀਂ ਬਣਦੀ। ਸਾਡਾ ਸੰਵਿਧਾਨ, ਡਾਕਟਰ ਭੀਮ ਰਾਓ ਅੰਬੇਦਕਰ ਨੇ ਜਿਹੜੀ ਵਿਵਸਥਾ ਬਣਾਈ ਹੈ, ਉਹਦੇ ਵਿੱਚ ਸਾਰੇ ਭਾਈਚਾਰਿਆਂ ਨੂੰ ਬਰਾਬਰ ਦੀ ਥਾਂ ਦੇਣ ਦੀ ਕੋਸ਼ਿਸ਼ ਕੀਤੀ ਗਈ ਹੈ। ਸੋ ਚਰਨਜੀਤ ਸਿੰਘ ਚੰਨੀ ਨੇ ਸਿਰਫ ਇਹੀ ਕਿਹਾ ਕਿ ਅਪਰ ਕਾਸਟ ਸਾਰੇ ਵੱਡੇ ਅਹੁਦਿਆਂ ਤੇ ਹੈ, ਪ੍ਰਧਾਨ, LOP ਤੇ ਜਨਰਲ ਸਕੱਤਰ ਆਰਗੇਨਾਈਜੇਸ਼ਨ ਔਰ ਮਹਿਲਾ ਵਿੰਗ ਦੇ ਪ੍ਰਧਾਨ। ਸੋ ਚਰਨਜੀਤ ਸਿੰਘ ਚੰਨੀ ਨੇ ਕੋਈ ਗੱਲ ਗਲਤ ਨਹੀਂ ਕਹੀ।
ਕਿਸੇ ਨੂੰ ਚੋਟ ਪਹੁੰਚਾਉਣ ਦੇ ਇਰਾਦੇ ਨਾਲ ਨਹੀਂ ਕਹੀ। ਲੇਕਿਨ ਉਦੋਂ ਵੀ ਚਰਨਜੀਤ ਸਿੰਘ ਚੰਨੀ ਨਾਲ ਜਸਟਿਸ ਨਹੀਂ ਹੋਇਆ, ਉਹਨਾਂ ਦੀ ਗੱਲ ਨਹੀਂ ਸੁਣੀ ਗਈ। ਦਿੱਲੀ ਮੀਟਿੰਗਾਂ ਹੋਈਆਂ, ਚਰਨਜੀਤ ਸਿੰਘ ਚੰਨੀ ਨੂੰ ਥੋੜਾ ਪਿੱਛੇ ਧੱਕਿਆ ਗਿਆ। ਨਿਸ਼ਚਿਤ ਤੌਰ ਤੇ ਚਰਨਜੀਤ ਸਿੰਘ ਚੰਨੀ ਵੀ ਦਬਾਅ ਮਹਿਸੂਸ ਕਰਦੇ ਹੋਣਗੇ ਕਿ ਮੈਂ ਲਗਾਤਾਰ ਕਾਂਗਰਸ ਪਾਰਟੀ ਨੂੰ ਅੱਗੇ ਕਰਨ ਦੀ ਕੋਸ਼ਿਸ਼ ਕਰ ਰਿਹਾ ਤੇ ਮੈਨੂੰ ਗਲਤ ਸਮਝਿਆ ਜਾ ਰਿਹਾ ਹੈ। ਸੋ ਅੱਜ ਮੈਂ ਫੇਰ ਇਹ ਗੱਲ ਸਾਫ਼ ਕਰਨਾ ਚਾਹੁੰਦਾ ਕਿ ਅੱਜ ਵੀ ਪੰਜਾਬ ਦੀ politics, punjab 'ਚ ਚਰਨਜੀਤ ਸਿੰਘ ਚੰਨੀ ਇੱਕ ਪਪੂਲਰ ਲੀਡਰ ਨੇ, ਬੜੇ ਪ੍ਰਸਿੱਧ ਲੀਡਰ ਨੇ ਔਰ ਬਹੁਤ ਵੱਡੀ ਲੀਡ ਦੇ ਨਾਲ ਜਲੰਧਰ ਤੋਂ ਜਿੱਤੇ ਨੇ। ਅੱਜ ਵੀ ਚਰਨਜੀਤ ਸਿੰਘ ਚੰਨੀ ਮੁੱਖ ਮੰਤਰੀ ਦੇ ਦਾਅਵੇਦਾਰ ਨੇ। ਹਾਲਾਂਕਿ ਹੋਰ ਵੀ ਮੁੱਖ ਮੰਤਰੀ ਦੇ ਦਾਅਵੇਦਾਰ ਨੇ, ਨਵਜੋਤ ਸਿੰਘ ਸਿੱਧੂ ਨੇ, ਚਰਨਜੀਤ ਸਿੰਘ ਚੰਨੀ ਨੇ, ਪ੍ਰਤਾਪ ਸਿੰਘ ਬਾਜਵਾ ਨੇ, ਸੁਖਜਿੰਦਰ ਸਿੰਘ ਰੰਧਾਵਾ ਨੇ, ਰਾਜਾ ਵੜਿੰਗ ਵੀ ਕਿਤੇ ਨਾ ਕਿਤੇ ਮੁੱਖ ਮੰਤਰੀ ਦੇ ਦਾਅਵੇਦਾਰ ਨੇ, ਪ੍ਰਗਟ ਸਿੰਘ ਦਾ ਨਾਮ ਵੀ ਹੈ ਔਰ ਰਾਣਾ ਗੁਰਜੀਤ ਸਿੰਘ ਵੀ ਨੇ। ਰਾਣਾ ਗੁਰਜੀਤ ਔਜਲਾ ਨੂੰ ਵੀ ਅਸੀਂ ਜੋੜ ਸਕਦੇ ਹਾਂ, ਉਹ ਵੀ ਹੁਣ ਤੀਜੀ ਵਾਰੀ ਮੈਂਬਰ ਪਾਰਲੀਮੈਂਟ ਬਣੇ ਨੇ। ਅਮਰ ਸਿੰਘ ਨੇ, ਉਹ ਵੀ ਜਿਹੜੇ ਨੇ ਬਣ ਸਕਦੇ ਨੇ। ਸੋ ਇਹ ਤਾਂ ਉਹ ਮੈਂ ਚਿਹਰਿਆਂ ਦਾ ਨਾਮ ਲੈ ਰਿਹਾ ਜਿਹੜੇ ਜਿੱਤ ਰਹੇ ਨੇ ਪਿਛਲੇ ਸਮਿਆਂ ਦੇ ਵਿੱਚ ਲਗਾਤਾਰ। ਹੁਣ ਬਣਾਉਣਾ ਕਿਹਨੂੰ ਹੈ? ਸੁਖਵਿੰਦਰ ਸਿੰਘ ਡੈਨੀ ਬੰਡਾਲਾ ਨੇ, ਜਿਹੜੇ ਮਜ਼ਹਬੀ ਸਿੱਖ ਭਾਈਚਾਰੇ ਦੀਆਂ ਕਈ ਸੰਸਥਾਵਾਂ ਨੇ, ਉਹ ਮੰਗ ਕਰਦੀਆਂ ਨੇ ਕਿ ਉਹਨਾਂ ਨੂੰ ਵੀ ਬਣਾਇਆ ਜਾਵੇ। ਮੁੱਖ ਮੰਤਰੀ ਦੇ ਚਿਹਰੇ ਬਹੁਤ ਨੇ ਕਾਂਗਰਸ ਪਾਰਟੀ ਦੇ ਵਿੱਚ, ਲੇਕਿਨ ਬਣਾਉਣਾ ਕਿਹਨੂੰ ਹੈ ਇਹ ਹਾਈ ਕਮਾਂਡ ਨੇ ਤੈਅ ਕਰਨਾ ਹੈ। ਔਰ ਇਹ ਮੰਨਿਆ ਜਾ ਰਿਹਾ ਹੈ ਕਿ ਹੁਣ ਨਵੇਂ ਫਾਰਮੂਲੇ ਦੇ ਤਹਿਤ ਰਾਹੁਲ ਗਾਂਧੀ ਕਾਂਗਰਸ ਪਾਰਟੀ 'ਚ ਟਿਕਟਾਂ ਵੰਡਣਗੇ। ਹੋ ਸਕਦਾ ਹੈ ਮੈਂਬਰ ਪਾਰਲੀਮੈਂਟਾਂ ਨੂੰ ਟਿਕਟਾਂ ਦਿੱਤੀਆਂ ਹੀ ਨਾ ਜਾਣ ਔਰ ਬਾਅਦ ਦੇ ਵਿੱਚ ਚੋਣਾਂ ਜਿੱਤਣ ਤੋਂ ਬਾਅਦ ਅਗਰ ਕਿਸੇ ਮੈਂਬਰ ਪਾਰਲੀਮੈਂਟ ਨੂੰ ਮੁੱਖ ਮੰਤਰੀ ਬਣਾਉਣਾ ਹੋਏਗਾ ਤੇ ਉਹਦਾ ਅਸਤੀਫਾ ਕਰਾ ਲਿਆ ਜਾਏਗਾ ਤੇ ਉਹ ਕਿਉਂਕਿ ਉਹ ਮੈਂਬਰ ਬਤੌਰ ਮੈਂਬਰ ਪਾਰਲੀਮੈਂਟ ਵੀ ਤੁਰੰਤ ਮੁੱਖ ਮੰਤਰੀ ਦੀ ਸਹੁੰ ਚੱਕ ਸਕਦਾ ਹੈ। ਕੋਈ ਵੀ ਮੈਂਬਰ ਪਾਰਲੀਮੈਂਟ 6 ਮਹੀਨਿਆਂ ਤੋਂ ਬਾਅਦ ਚੋਣ ਲੜਨੀ ਹੈ, ਉਸ ਤੋਂ ਬਾਅਦ ਚਾਹੇ ਉਹ ਵਿਅਕਤੀ ਅਸਤੀਫਾ ਦੇਵੇ ਤੇ ਉਹ ਸੀਟ ਵਿਹਲੀ ਕਰੇ। ਇਹ ਵਿਵਸਥਾ ਹੁੰਦੀ ਹੈ। ਮੈਂਬਰ ਰਾਜ ਸਭਾ ਜਾਂ ਲੋਕ ਸਭਾ ਸਿੱਧਾ ਮੁੱਖ ਮੰਤਰੀ ਬਣ ਸਕਦਾ ਹੈ ਬਿਨਾਂ ਕੋਈ ਹੋਰ ਚੋਣ ਲੜੇ, ਬਾਅਦ ਦੇ ਵਿੱਚ ਚੋਣ ਲੜਨੀ ਪੈਂਦੀ ਹੈ। ਕਹਿੰਦੇ ਉਸ ਮੀਟਿੰਗ ਦੇ ਵਿੱਚ ਰਾਜਾ ਵੜਿੰਗ ਨੇ ਕਹਿਤਾ, ਅਗਰ ਸਾਰੇ ਮੈਂਬਰ ਪਾਰਲੀਮੈਂਟ ਚੋਣ ਲੜਨ ਤੋਂ ਇਨਕਾਰ ਕਰ ਦੇਣ ਵੀ ਅਸੀਂ ਚੋਣ ਨਹੀਂ ਲੜਨੀ, ਤੇ ਕਹਿੰਦੇ ਉਹ ਮੁੱਖ ਮੰਤਰੀ ਦੇ ਚਿਹਰੇ ਵਾਲਾ ਰੌਲਾ ਖਤਮ ਹੋ ਜੇ। ਹਾਲਾਂਕਿ ਐਮਪੀਆਂ ਨੂੰ ਛੱਡ ਕੇ ਪ੍ਰਗਟ ਸਿੰਘ, ਰਾਣਾ ਗੁਰਜੀਤ ਸਿੰਘ, ਪਰ ਇਹਨਾਂ ਸਾਰਿਆਂ ਤੋਂ ਵੱਡਾ ਹਜੇ ਦਾਅਵਾ ਹੈ ਪ੍ਰਤਾਪ ਸਿੰਘ ਬਾਜਵਾ ਦਾ। ਉਹ ਸੀਨੀਅਰ ਮੋਸਟ ਇਸ ਵੇਲੇ ਮੌਜੂਦ ਨੇ। ਛੇਵੀਂ ਵਾਰੀ ਉਹ ਕਦੀ ਐਮਪੀ ਰਹੇ, ਕਦੇ ਐਮਐਲਏ ਰਹੇ, ਮੰਤਰੀ ਰਹੇ, ਰਾਜ ਸਭਾ ਰਹੇ, ਲੋਕ ਸਭਾ ਰਹੇ ਤੇ ਐਲਓਪੀ ਨੇ। ਉਹਨਾਂ ਦਾ ਦਾਅਵਾ ਹੈ ਤੇ ਰਾਜਾ ਵੜਿੰਗ ਦੀ ਇਸ ਗੱਲ ਦੇ ਉੱਤੇ ਵੀ ਕਹਿੰਦੇ ਉਸ ਮੀਟਿੰਗ 'ਚ ਬਹੁਤੇ ਸਿਟਿੰਗ ਐਮਪੀਆਂ ਨੇ ਕੋਈ ਸਹਿਮਤੀ ਨਹੀਂ ਦਿੱਤੀ, ਕਿਉਂਕਿ ਕੋਈ ਵੀ ਐਮਪੀ ਹਾਲੇ ਤੱਕ ਆਪਣੇ ਬਤੌਰ ਮੁੱਖ ਮੰਤਰੀ ਦਾਅਵਾ ਨਹੀਂ ਛੱਡਣਾ ਚਾਹੁੰਦਾ। ਹਰ ਵਿਅਕਤੀ ਚਾਹੁੰਦਾ ਹੈ ਕਿ ਮੈਂ ਤਰੱਕੀ ਕਰਾਂ। ਚਰਨਜੀਤ ਸਿੰਘ ਚੰਨੀ ਵੀ ਚਾਹੁੰਦੇ ਹੋਣਗੇ ਮੈਂ ਦੁਬਾਰਾ ਮੁੱਖ ਮੰਤਰੀ ਬਣਾਂ, ਬਾਜਵਾ ਸਾਹਿਬ ਵੀ ਚਾਹੁਣਗੇ, ਰਾਜਾ ਵੜਿੰਗ ਵੀ ਚਾਹੁੰਦੇ ਹੋਣਗੇ ਮੈਂ ਮੁੱਖ ਮੰਤਰੀ ਬਣਾਂ, ਭਾਵੇਂ ਉਹ ਪ੍ਰਗਟਾਵਾ ਕਰਦਾ ਰਾਜਾ ਵੜਿੰਗ ਜਾਂ ਨਹੀਂ, ਭਾਵੇਂ ਉਹ ਇਹ ਕਹਿ ਦਿੰਦਾ ਕਿ ਮੈਂ ਦੌੜ 'ਚ ਨਹੀਂ, ਕਿਉਂਕਿ ਉਹ ਪ੍ਰਧਾਨ ਹੈ। ਰਾਜਾ ਵੜਿੰਗ ਨੂੰ ਪਤਾ ਹੈ ਕਿ 50 ਸਾਲ ਤੋਂ ਹੇਠਾਂ ਮੇਰੇ ਕੋਲੇ ਬਹੁਤ ਉਮਰ ਪਈ ਹੈ, ਦੂਸਰੀ ਲੀਡਰਸ਼ਿਪ ਉਮਰ ਦਰਾਜ਼ ਹੋ ਰਹੀ ਹੈ, ਸੋ ਉਹਨਾਂ ਕੋਲੇ ਹੋਰ ਕੋਈ ਰਾਹ ਨਹੀਂ ਹੈ ਸਿਵਾਏ ਮੁੱਖ ਮੰਤਰੀ ਦਾ ਦਾਅਵਾ ਪੇਸ਼ ਕਰਨ ਦਾ ਜਾਂ ਮੁਕਾਬਲਾ ਕਰਨ ਦਾ ਮੁੱਖ ਮੰਤਰੀ ਦੇ ਅਹੁਦੇ ਦੇ ਲਈ। ਸੋ ਇਹ ਸਥਿਤੀਆਂ ਕਾਂਗਰਸ ਪਾਰਟੀ ਦੇ ਵਿੱਚ ਬਣੀਆਂ ਨੇ। ਹੁਣ 20 ਤਰੀਕ ਨੂੰ ਮੀਟਿੰਗ ਫੇਰ ਹੈ। 20 ਤਰੀਕ ਦੀ ਮੀਟਿੰਗ ਦੇ ਵਿੱਚ ਅਸਲ ਏਜੰਡਾ ਇਹ ਹੈ ਕਿ ਰਾਹੁਲ ਗਾਂਧੀ ਹੁਣ ਪੰਜਾਬ 'ਚ ਕਾਂਗਰਸ ਨੂੰ ਤਕੜਾ ਕਰਨਾ ਚਾਹੁੰਦੇ ਨੇ ਔਰ ਭਾਰਤ ਅਮਰੀਕਾ ਡੀਲ ਦੇ ਵਿੱਚ ਜਿਹੜਾ ਖੇਤੀਬਾੜੀ ਦਾ ਸੈਕਟਰ ਹੈ, ਉਹਨੂੰ ਆਧਾਰ ਬਣਾ ਕੇ ਰਾਹੁਲ ਗਾਂਧੀ ਪੰਜਾਬ 'ਚ ਰੈਲੀਆਂ ਕਰਨਾ ਚਾਹੁੰਦੇ ਨੇ। ਇੱਕ ਤਾਂ ਮਨਰੇਗਾ ਦੇ ਹੱਕ 'ਚ ਔਰ ਜੀ ਰਾਮ ਜੀ ਜਿਹੜੀ ਸਕੀਮ ਮਨਰੇਗਾ ਦਾ ਨਾਮ ਬਦਲਿਆ, ਉਸ ਮਾਮਲੇ ਤੇ ਮਨਰੇਗਾ ਦੇ ਹੱਕ 'ਚ, ਔਰ ਖੇਤੀਬਾੜੀ ਸੈਕਟਰ ਦੇ ਵਿੱਚ ਖੇਤੀਬਾੜੀ ਸਮਝੌਤਾ ਜਿਹੜਾ ਅਮਰੀਕਾ ਔਰ ਭਾਰਤ ਦੇ ਵਪਾਰ ਸਮਝੌਤੇ ਦੇ ਵਿੱਚ ਆਉਣਾ ਹੈ, ਉਹਦੇ ਵਿਰੋਧ ਦੇ ਵਿੱਚ। ਔਰ ਇਹਨੂੰ ਮੁੱਦਾ ਬਣਾਉਣਾ ਚਾਹੁੰਦੇ ਨੇ ਰਾਹੁਲ ਗਾਂਧੀ ਕਿ ਪੰਜਾਬ 'ਚ ਅਗਰ ਅਸੀਂ ਕਿਸਾਨੀ ਅੰਦੋਲਨ ਵੱਡਾ ਕਰ ਦਈਏ ਤੇ ਆਮ ਆਦਮੀ ਪਾਰਟੀ ਔਰ ਬੀਜੇਪੀ ਦੀ ਬਜਾਏ ਕਿਸਾਨੀ ਔਰ ਪਿੰਡਾਂ ਦੀ ਵੋਟ ਕਾਂਗਰਸ ਵੱਲ ਮੁੜ ਸਕਦੀ ਹੈ, ਗਰੀਬਾਂ ਦੀ, ਮਜ਼ਦੂਰਾਂ ਦੀ, ਇਹ ਉਹਨਾਂ ਦਾ ਮੰਨਣਾ ਹੈ। ਪਰ ਕੀ ਰਾਹੁਲ ਗਾਂਧੀ ਮਨਰੇਗਾ ਤੇ ਔਰ ਜਿਹੜਾ ਵਿਰੋਧ ਹੈ ਭਾਰਤ ਤੇ ਅਮਰੀਕਾ ਦੀ ਡੀਲ ਦਾ, ਉਹਦੇ ਦਮ ਤੇ ਕਾਂਗਰਸ ਪਾਰਟੀ ਨੂੰ ਪਿੰਡਾਂ 'ਚ ਖੜਾ ਕਰ ਸਕੇਗਾ? ਇਹ ਨਵੀਂ ਤਰ੍ਹਾਂ ਦਾ ਟੈਸਟ ਹੈ। ਸੋ 28 ਫਰਵਰੀ ਨੂੰ ਉਹਨਾਂ ਨੇ ਕਰਨੀ ਹੈ ਰੈਲੀ ਜਾਂ 1 ਮਾਰਚ ਨੂੰ, ਇਹਦਾ ਫੈਸਲਾ 20 ਫਰਵਰੀ ਨੂੰ ਹੋ ਜਾਣਾ ਹੈ। ਸੋ ਕਾਂਗਰਸ ਪਾਰਟੀ ਚਾਹੁੰਦੀ ਹੈ ਕਿ ਜਾਂ ਮੋਗੇ ਦੇ ਵਿੱਚ ਤੇ ਜਾਂ ਅਸੀਂ ਬਰਨਾਲੇ ਦੇ ਵਿੱਚ ਰੈਲੀ ਕਰੀਏ। ਬਾਕੀ ਦੇਖਦੇ ਹਾਂ ਕਿ ਕਾਂਗਰਸ ਪਾਰਟੀ ਕੀ ਫੈਸਲਾ ਕਰਦੀ ਹੈ ਆਉਂਦੇ ਦਿਨਾਂ ਦੇ ਵਿੱਚ। ਪਰ ਜਿਹੜੀ ਗੁੱਟਬਾਜ਼ੀ ਹੈ ਕਾਂਗਰਸ, ਉਹ ਚਿੰਤਾ ਦਾ ਵਿਸ਼ਾ ਬਣੀ ਹੋਈ ਹੈ। ਗੁੱਟਬਾਜ਼ੀ ਥੋੜੀ ਜਿਹੀ ਮੱਠੀ ਜ਼ਰੂਰ ਪੈ ਗਈ ਹੈ, ਮਨ ਮੁਟਾਵ ਨੇ ਮੱਠੇ ਪੈ ਗਏ ਨੇ। ਪ੍ਰਦਰਸ਼ਨ ਇਹ ਕੀਤਾ ਜਾ ਰਿਹਾ ਕਿ ਅਸੀਂ ਸਾਰੇ ਇੱਕ ਹਾਂ, ਸਿਰ ਜੁੜ ਜਾਂਦੇ ਨੇ, ਸ਼ਕਲਾਂ ਜੁੜ ਜਾਂਦੀਆਂ ਨੇ, ਲੇਕਿਨ ਦਿਲ ਹਜੇ ਨਹੀਂ ਜੁੜੇ। ਸੋ ਦਿਲਾਂ ਦੇ ਜੁੜਨ ਦਾ ਇੰਤਜ਼ਾਰ ਰਹੇਗਾ।
ਡੱਲਾ ਜੀ, ਗੱਲ ਪੰਜਾਬ ਦੇ ਮੁੱਖ ਮੰਤਰੀ bhagwant mann ਦੀ ਕਰ ਲਈਏ ਤਾਂ ਹਲੇ ਉਹਨਾਂ ਦੀ ਤਬੀਅਤ ਜੋ ਹੈ ਪੂਰੀ ਤਰ੍ਹਾਂ ਠੀਕ ਨਹੀਂ ਹੋਈ ਹੈ, ਹਸਪਤਾਲ ਤੋਂ ਉਹਨਾਂ ਨੂੰ ਛੁੱਟੀ ਹਲੇ ਤੱਕ ਨਹੀਂ ਮਿਲੀ ਹੈ। ਮਨੀਸ਼ ਸਿਸੋਦੀਆ ਵੀ ਉਹਨਾਂ ਨਾਲ ਮੁਲਾਕਾਤ ਕਰਕੇ ਆਏ ਨੇ। ਦੂਜੇ ਪਾਸੇ ਅਸੀਂ ਗੱਲ ਕਰੀਏ sukhbir Singh badal ਦੀ ਤਾਂ ਇੱਕ ਤੋਂ ਬਾਅਦ ਇੱਕ ਜੋ ਹੈ ਉਹ ਆਪਣੀਆਂ ਰੈਲੀਆਂ ਕਰਦੇ ਨਜ਼ਰ ਆ ਰਹੇ ਨੇ ਔਰ ਲਗਾਤਾਰ ਆਪਣੀ ਰੈਲੀਆਂ ਦੇ ਵਿੱਚ bhagwant mann ਨੂੰ ਹੀ ਉਹਨਾਂ ਨੇ ਮੁੱਖ ਨਿਸ਼ਾਨੇ ਤੇ ਵੀ ਰੱਖਿਆ ਹੋਇਆ ਹੈ। ਸੋ ਆਪਾਂ ਹੁਣ ਪੰਜਾਬ ਦੀ ਸਿਆਸਤ ਦੀ ਵੀ ਜੇਕਰ ਗੱਲ ਕਰੀਏ ਕਿ ਪੰਜਾਬ ਦੇ ਵਿੱਚ ਸਪੈਸ਼ਲੀ ਅਸੀਂ ਪੇਂਡੂ ਖੇਤਰਾਂ ਦੀ ਜਦੋਂ ਗੱਲ ਕਰਦੇ ਹਾਂ, Akali Dal ਵਰਸਸ ਆਮ ਆਦਮੀ ਪਾਰਟੀ ਵਰਗੀ ਸਥਿਤੀ ਬਣਦੀ ਨਜ਼ਰ ਆਵੇਗੀ ਅਗਲੇ ਸਮੇਂ ਦੇ ਵਿੱਚ, ਜਾਂ ਅਸੀਂ ਓਵਰਆਲ ਦੇਖੀਏ ਤਾਂ bhagwant mann ਹੀ akali dal ਦੀ ਜਿਹੜਾ ਵੋਟ ਬੈਂਕ ਹੈ ਜਿਹੜਾ ਉਸ ਨੂੰ ਪੂਰੀ ਤਰ੍ਹਾਂ ਨਾਲ ਖੋਰਾ ਲਗਾ ਜਾਣਗੇ? ਸੋ ਇਹ ਸਥਿਤੀਆਂ ਕੀ ਕਹਿ ਰਹੀਆਂ ਨੇ, ਅੱਜ ਦੀ punjab ਦੀ ਸਿਆਸਤ ਨੂੰ ਵੇਖੀਏ, ਪੇਂਡੂ ਖੇਤਰਾਂ ਦੀ ਆਪਾਂ ਗੱਲ ਕਰੀਏ, ਕੀ ਕਹਿਣਾ ਚਾਹੋਗੇ?
ਦੇਖੋ, punjab ਦੀ ਰਾਜਨੀਤੀ ਤਾਂ ਬੜੇ ਦਿਲਚਸਪ ਮੋੜ ਤੇ ਪਹੁੰਚ ਗਈ ਹੈ। sukhbir singh badal ਵੀ ਲਗਾਤਾਰ ਰੈਲੀਆਂ ਕਰ ਰਹੇ ਨੇ। ਪਹਿਲਾਂ ਕਾਦੀਆਂ ਕੀਤੀ, ਫਿਰ ਖੇਮਕਰਨ ਸਾਹਿਬ ਕੀਤੀ। ਉਹ ਲਗਾਤਾਰ ਪ੍ਰਤੀ ਦਿਨ ਰੈਲੀ ਦੀ ਰਫ਼ਤਾਰ ਤੇ ਅੱਗੇ ਵਧ ਰਹੇ ਨੇ। ਔਰ ਕੱਲ ਵੀ ਜਿਹੜੀ ਖੇਮਕਰਨ ਸਾਹਿਬ ਰੈਲੀ ਹੋਈ, ਉੱਥੇ ਵਿਰਸਾ ਸਿੰਘ ਵਲਟੋਹਾ ਸੀ, ਉਹਨਾਂ ਦਾ ਬੇਟਾ ਵੀ ਸੀ, ਔਰ ਬਿਕਰਮ ਸਿੰਘ ਮਜੀਠੀਆ ਨੇ ਤਾਂ ਇਸ਼ਾਰੇ ਇਸ਼ਾਰਿਆਂ 'ਚ ਵਿਰਸਾ ਸਿੰਘ ਵਲਟੋਹਾ ਦੇ ਪੁੱਤਰ ਨੂੰ ਉਮੀਦਵਾਰ ਦੇ ਤੌਰ ਤੇ ਪ੍ਰੋਜੈਕਟ ਕਰਨ ਦੀ ਕੋਸ਼ਿਸ਼ ਕੀਤੀ। ਹੁਣ ਵਿਰਸਾ ਸਿੰਘ ਵਲਟੋਹਾ ਮੰਨਦੇ ਨੇ ਇਸ ਗੱਲ ਲਈ ਜਾਂ ਨਹੀਂ, ਉਹ ਪਰਿਵਾਰ ਦਾ ਆਪਸੀ ਮਸਲਾ ਹੈ, ਪਿਓ ਪੁੱਤ ਦਾ ਮਸਲਾ ਹੈ ਕਿ ਉਹ ਕੀ ਕਰਦੇ ਨੇ, ਪਰ ਇਸ਼ਾਰਾ ਬਿਕਰਮ ਮਜੀਠੀਆ ਨੇ ਦਿੱਤਾ। ਲੇਕਿਨ ਇਸ ਤੋਂ ਵੀ ਵੱਡੀ ਗੱਲ, ਬਿਕਰਮ ਮਜੀਠੀਆ ਆਪਣੇ ਪੂਰੇ ਭਾਸ਼ਣ 'ਚ bhagwant mann ਦੇ ਖਿਲਾਫ ਬੋਲਦਾ ਰਿਹਾ ਕਿ ਸਾਡਾ ਮੌਕਾ ਆ ਗਿਆ ਤੇ ਅਸੀਂ ਗਿੱਚੀ ਨੂੰ ਹੱਥ ਪਾ ਲਾਂਗੇ, ਫਿਰ ਮਾਝੇ ਵਾਲੇ ਦੱਸ ਦਿੰਦੇ ਨੇ ਕੀ ਹੁੰਦਾ ਹੈ, ਤੇ ਮੈਂ ਨਹੀਂ ਡਰਦਾ, ਤੇ ਜਿੰਨੀ ਦੇਰ ਮੁੱਖ ਮੰਤਰੀ ਹੈ bhagwant mann ਉਨੀ ਦੇਰ ਦੀ ਗੱਲ ਹੈ, ਜਿੱਦਣ ਮੁੱਖ ਮੰਤਰੀ ਨਾ ਰਿਹਾ ਉਦਣ ਕੀ ਕਰੂਗਾ, ਜਿੱਦਣ ਮੈਂ ਪੂਛ ਤੇ ਪੈਰ ਰੱਖਤਾ, ਇਸ ਤਰ੍ਹਾਂ ਦੇ ਸ਼ਬਦਾਂ ਦੀ ਵਰਤੋਂ ਹੁੰਦੀ ਰਹੀ। ਲੇਕਿਨ ਬਿਕਰਮ ਸਿੰਘ ਮਜੀਠੀਆ ਇਹ ਵੀ ਦੱਸਦਾ ਰਿਹਾ ਵੀ ਮੈਂ ਉੱਥੇ ਤਿੰਨ ਸਿਰਹਾਣੇ, ਮੈਂ ਇੱਕ ਸਿਰਹਾਣਾ ਪੱਟਾਂ 'ਚ ਪਾ ਲਿਆ। ਸੋ ਇਹ ਸਾਰੀਆਂ ਗੱਲਾਂ ਚੱਲਦੀਆਂ ਰਹੀਆਂ ਮੰਚਾਂ ਤੇ, ਔਰ ਕੁੱਲ ਮਿਲਾ ਕੇ ਬਿਕਰਮ ਸਿੰਘ ਮਜੀਠੀਏ ਦਾ ਜਿਹੜਾ ਭਾਸ਼ਣ ਹੈ ਉਹ bhagwant mann ਤੇ ਫੋਕਸ ਰਿਹਾ। ਮਤਲਬ bhagwant mann ਦਾ ਵਿਰੋਧ ਬਿਕਰਮ ਸਿੰਘ ਮਜੀਠੀਏ ਦਾ ਮੁੱਖ ਏਜੰਡਾ ਬਣਿਆ ਰਿਹਾ, ਔਰ ਹਾਸੇ ਵੀ ਬਿਕਰਮ ਸਿੰਘ ਮਜੀਠੀਆ ਪਾਉਂਦਾ ਰਿਹਾ, ਕਦੇ ਵਿਰਸਾ ਸਿੰਘ ਵਲਟੋਹਾ ਦੇ ਨਾਲ ਤੇ ਕਦੇ bhagwant mann ਦਾ ਨਾਂ ਲੈ ਕੇ। ਸ਼ਰਾਬ ਦਾ ਜ਼ਿਕਰ ਵੀ ਮੰਚਾਂ ਤੋਂ ਹੁੰਦਾ ਰਿਹਾ। ਲੇਕਿਨ shiromani akali dal ਇਸ ਏਜੰਡੇ ਨਾਲ punjab 'ਚ ਸਰਕਾਰ ਬਣਾ ਲੇਗਾ? ਬਿਕਰਮ ਮਜੀਠੀਆ ਕਹਿੰਦਾ ਰਿਹਾ ਕਿ badal ਸਾਹਿਬ ਬੈਠੇ ਨੇ, badal ਸਾਹਿਬ ਨੂੰ ਤਕੜੇ ਕਰ ਦਿਓ, punjab ਬਚਾਓ, 27 ਚ sukhbir ਲਿਆਓ। ਕੀ sukhbir badal ਆ ਜਾਏਗਾ ਸਿਰਫ ਆਮ ਆਦਮੀ ਪਾਰਟੀ ਦੇ ਵਿਰੋਧ ਨਾਲ? ਹੁਣ sukhbir badal ਵੀ ਗੱਲਾਂ ਜਿਹੜੀਆਂ ਨੇ ਲਗਭਗ ਉਹ ਇਸੇ ਤਰ੍ਹਾਂ ਦੀਆਂ ਕਰ ਰਹੇ ਨੇ। ਮੈਂ sukhbir badal ਦੇ ਭਾਸ਼ਣ ਦੀਆਂ ਦੋ ਚਾਰ ਅਹਿਮ ਗੱਲਾਂ ਕੱਢ ਕੇ ਰੱਖੀਆਂ। sukhbir singh badal ਜਿਹੜਾ ਹੁਣ ਨਵਾਂ ਸੁਪਨਾ ਵਿਖਾ ਰਹੇ ਨੇ, ਉਹ ਵੀ ਬੜਾ ਹੈਰਾਨੀਜਨਕ ਹੈ। sukhbir badal ਕਹਿੰਦੇ ਹਰੀਕੇ ਤੋਂ ਰਾਜਸਥਾਨ ਤੱਕ ਨਹਿਰ ਬੰਦ ਕਰਕੇ, ਕਹਿੰਦੇ ਮੈਂ ਵਚਨ ਕਰਦਾ, ਹਰੀਕੇ ਤੋਂ ਰਾਜਸਥਾਨ ਤੱਕ ਨਹਿਰ ਬੰਦ ਕਰਕੇ ਪਾਣੀ punjab ਦੇ ਲੋਕਾਂ ਨੂੰ ਦਿੱਤਾ ਜਾਏਗਾ। ਸੋ ਆਪਣਾ ਅੱਧਾ ਪਾਣੀ ਰਾਜਸਥਾਨ ਨੂੰ ਦੇ ਦਿੱਤਾ ਇਹਨਾਂ ਨੇ। ਕੀ sukhbir badal ਦੀ ਐਡੀ ਹਿੰਮਤ ਹੈ ਕਿ ਉਹ ਕੇਂਦਰ ਸਰਕਾਰ ਨਾਲ ਟਕਰਾ ਜਾਊਗਾ, ਉਹ ਰਾਜਸਥਾਨ ਦਾ ਪਾਣੀ ਬੰਦ ਕਰ ਦਊਗਾ, ਜਾਂ ਇਹ ਸਿਰਫ ਲੋਲੀਪੌਪ ਨੇ, ਸੁਪਨੇ ਨੇ?
ਸੋ ਗਿੱਚੀ ਮਰੋੜਨ ਦੇ ਨਾਂ ਤੇ ਰੈਲੀਆਂ 'ਚ ਹੱਥ ਖੜੇ ਕਰਾ ਕੇ ਜਾਂ ਮੁੱਛਾਂ ਨੂੰ ਵੱਟ ਦਵਾ ਕੇ ਕੀ shiromani akali dal ਸਰਕਾਰ ਬਣਾ ਲਊਗਾ punjab 'ਚ? ਇਹ ਸਵਾਲ ਬਹੁਤ ਵੱਡਾ ਹੈ। ਕਿਸ ਵਿਜ਼ਨ ਦੇ ਨਾਲ shiromani akali dal ਸਰਕਾਰ ਬਣਾਊਗਾ? ਠੀਕ ਹੈ, ਪਿਛਲੇ ਸਮੇਂ 'ਚ akali ਬੀਜੇਪੀ ਸਮਝੌਤਾ ਸੀ, ਅਕਾਲੀਆਂ ਨੇ ਕਈ ਕੰਮ ਕੀਤੇ, ਸੜਕਾਂ ਬਣਾਈਆਂ, ਪੁਲ ਬਣਾਏ, ਲੇਕਿਨ ਕਰਜ਼ਾ ਵੀ ਚੱਕਿਆ, ਟੋਲ ਸੜਕਾਂ ਬਣਾਈਆਂ, ਕਰਜ਼ਾ ਵੀ ਚੱਕਿਆ। ਪੰਜਾਬੀਆਂ ਨੇ ਟੋਲ ਦੇ ਪੈਸੇ ਭਰੇ ਆ, bhagwant mann 18 19 ਬੰਦ ਕਰਾ ਚੁੱਕਿਆ ਹੁਣ ਤੱਕ। ਕਰਜ਼ਾਈ ਵੀ punjab ਨੂੰ ਅਕਾਲੀਆਂ ਔਰ ਕਾਂਗਰਸ ਦੇ ਰਾਜ ਨੇ ਕੀਤਾ ਹੈ। ਅੱਜ bhagwant mann ਦੀ ਵੀ ਮਜਬੂਰੀ ਹੈ, ਅੱਜ bhagwant mann ਦੀ ਸਰਕਾਰ ਨੂੰ ਵੀ ਕਰਜ਼ਾ ਚੁੱਕਣਾ ਪੈ ਰਿਹਾ। ਲੇਕਿਨ ਇਸ ਤਰੀਕੇ ਦੇ ਵਾਅਦੇ ਜਿਹੜੇ ਵਫਾ ਹੋਣੇ ਅਸੰਭਵ ਲੱਗਦੇ ਨੇ ਕਿ punjab 'ਚ ਕੰਮਕਾਰ ਕਰਨ ਦੇ ਲਈ 10 ਲੱਖ ਰੁਪਏ ਇੰਟਰਸਟ ਫ੍ਰੀ ਦੇਗਾ akali dal, ਕਿੱਥੋਂ ਪੈਸਾ ਲਿਆਏਗਾ akali dal 10 ਲੱਖ ਰੁਪਇਆ? ਕੀ ਉਹ ਪੋਲੀਟੀਕਲ ਪਾਰਟੀ ਦੇ ਖਾਤੇ 'ਚੋਂ ਦਿੱਤੇ ਜਾਣਗੇ? ਇਹਦੇ ਤੇ ਸਪਸ਼ਟਤਾ ਆਉਣੀ ਬਹੁਤ ਜ਼ਰੂਰੀ ਹੈ। ਪਰ ਏਜੰਡਾ ਕੁੱਲ ਮਿਲਾ ਕੇ ਅਕਾਲੀਆਂ ਦਾ bhagwant mann ਦਾ ਵਿਰੋਧ ਜ਼ਿਆਦਾ ਹੈ। bhagwant mann ਦੇ ਵਿਰੋਧ ਦੇ ਨਾਲ ਕੀ ਉਹ 27 ਜਿੱਤ ਸਕਣਗੇ? ਸਵਾਲ ਬਹੁਤ ਵੱਡਾ ਹੈ, ਕਿਉਂਕਿ bhagwant mann ਪਿੰਡਾਂ 'ਚ ਭਾਵੇਂ ਮੁਫਤ ਬਿਜਲੀ ਹੈ, ਭਾਵੇਂ 10 ਲੱਖ ਦਾ ਕੈਸ਼ਲੈਸ ਬੀਮਾ ਹੈ, ਤੇ ਭਾਵੇਂ ਹੁਣ 1000 ਰੁਪਏ ਖਾਤਿਆਂ ਦੇ ਵਿੱਚ ਜਿਹੜੇ ਮਾਰਚ ਮਹੀਨੇ ਬਜਟ ਸੈਸ਼ਨ ਦੇ ਵਿੱਚ ਐਲਾਨ ਹੋ ਸਕਦੇ ਨੇ। ਸੋ bhagwant mann ਪਿੰਡਾਂ 'ਚ ਅੱਜ ਵੀ ਹਰਮਨ ਪਿਆਰਾ ਹੈ ਔਰ ਮਨੀਸ਼ ਸਿਸੋਦੀਆ ਔਰ ਅਰਵਿੰਦ ਕੇਜਰੀਵਾਲ ਇਹ ਸਮਝ ਚੁੱਕੇ ਨੇ ਕਿ punjab 'ਚ ਅਗਰ ਸੱਤਾ ਦੁਬਾਰਾ ਲਿਆਉਣੀ ਹੈ ਤੇ bhagwant mann ਨੂੰ ਪਿੱਛੇ ਨਹੀਂ ਕੀਤਾ ਜਾ ਸਕਦਾ। ਅੱਜ bhagwant mann ਸਭ ਤੋਂ ਮੂਹਰੇ ਹੈ ਆਮ ਆਦਮੀ ਪਾਰਟੀ ਦੇ ਵਿੱਚ ਇੱਕ ਚਿਹਰਾ ਬਣ ਕੇ, ਔਰ bhagwant mann ਆਪਣੇ ਦਮ ਤੇ ਇਸ ਵਕਤ punjab ਦੀ ਸਰਕਾਰ ਚਲਾਉਂਦੇ ਵੀ ਨਜ਼ਰ ਆਉਂਦੇ ਨੇ। ਰੈਲੀਆਂ ਦੇ ਵਿੱਚ bhagwant mann ਦਾ ਜਿਹੜਾ ਢੰਗ ਤਰੀਕਾ ਹੈ ਉਹਨੇ ਬਹੁਤ ਕੁਝ ਬਦਲਿਆ ਹੈ bhagwant mann ਦੀ ਸ਼ਖਸੀਅਤ ਬਾਰੇ। ਸੋ ਹਾਲ ਦੀ ਘੜੀ bhagwant mann ਲੋਕਾਂ 'ਚ ਹਰਮਨ ਪਿਆਰਾ ਹੈ। ਸਭ ਤੋਂ ਵੱਡੀ ਗੱਲ ਇਹ ਹੈ, ਲੀਡਰ ਕੋਲੇ ਕਾਬਲੀਅਤ ਭਾਵੇਂ ਘੱਟ ਹੋਵੇ ਭਾਵੇਂ ਵੱਧ ਹੋਵੇ, ਅਗਰ ਉਹ ਲੋਕਾਂ 'ਚ ਹਰਮਨ ਪਿਆਰਾ ਨਹੀਂ ਤੇ ਵੋਟਾਂ ਵਾਲੀ ਜਿਹੜੀ ਤਾਕਤ ਹੈ ਉਹਨੂੰ ਨਹੀਂ ਮਿਲਦੀ। ਸੋ ਅਗਰ ਲੀਡਰ ਹਰਮਨ ਪਿਆਰਾ ਹੈ ਤੇ ਵੋਟਾਂ ਉਹਦੀ ਤਾਕਤ ਬਣਦੀਆਂ ਨੇ। ਸੋ bhagwant mann ਅੱਜ ਵੀ ਹਰਮਨ ਪਿਆਰਾ ਹੈ, ਕਿਉਂਕਿ ਲੋਕਾਂ ਨੂੰ ਇਹ ਲੱਗਦਾ ਹੈ ਕਿ ਘੱਟੋ ਘੱਟ bhagwant mann ਨੇ ਬਤੌਰ ਮੁੱਖ ਮੰਤਰੀ ਲੁੱਟ ਖਸੁੱਟ ਨਹੀਂ ਕੀਤੀ, ਨਾ ਹੀ ਕੋਈ ਟਰਾਂਸਪੋਰਟਾਂ ਪਾਈਆਂ, ਨਾ ਖੱਡਾਂ ਪਾਈਆਂ, ਨਾ ਹੋਟਲ ਬਣਾਏ, ਨਾ ਬੱਸਾਂ ਬਣਾਈਆਂ ਤੇ ਨਾ ਟਰਾਲੇ, ਨਾ ਫਾਈਨਾਂਸ ਕੰਪਨੀਆਂ, ਨਾ ਸ਼ਰਾਬ ਦੇ ਕਾਰੋਬਾਰ ਕੀਤੇ। ਇਹਨਾਂ ਸਾਰੀਆਂ ਗੱਲਾਂ ਤੋਂ bhagwant mann ਦੂਰ ਹੈ, ਇਸ ਕਰਕੇ ਲੋਕਾਂ ਦੇ ਵਿੱਚ ਹਰਮਨ ਪਿਆਰਾ ਹੈ। ਹੁਣ ਤਾਂ ਸੋਸ਼ਲ ਮੀਡੀਆ ਤੇ 2800 ਕਿੱਲੇ ਦੱਸੇ ਜਾਂਦੇ ਸੀ bhagwant mann ਦੇ, ਤੇ sukhbir badal ਨੇ ਪਰਸੋਂ 2500 ਕਰਤੇ।
ਅਣਖਰੀਦੇ ਕਿੱਲਿਆਂ 'ਚ ਵੀ bhagwant mann ਦਾ 300 ਕਿੱਲੇ ਦਾ ਨੁਕਸਾਨ ਹੋ ਗਿਆ। ਮਤਲਬ 2800 ਕਿੱਲੇ ਤਾਂ ਖਰੀਦੇ ਨਹੀਂ, ਉਹ ਵੀ ਘਟ ਕੇ 2500 ਰਹਿ ਗਏ ਤੇ 300 ਕਿੱਲੇ ਦਾ ਨੁਕਸਾਨ ਇਹ ਵੀ bhagwant mann ਦਾ ਹੋ ਗਿਆ। ਇੱਥੇ ਖੜੀ ਹੈ ਅੱਜ punjab ਦੀ politics ਆ ਗਈ। ਸੋ ਇਸ ਕਰਕੇ bhagwant mann ਅੱਜ ਵੀ ਪਿੰਡਾਂ 'ਚ ਆਮ ਆਦਮੀ ਪਾਰਟੀ ਦਾ ਝੰਡਾ ਬੁਲੰਦ ਕਰਕੇ ਖੜਾ ਹੈ। ਭਾਵੇਂ ਐਂਟੀ ਇਨਕੰਬੈਂਸੀ ਇੱਕ ਪੱਧਰ ਤੇ ਹੈ, ਹਰ ਸਰਕਾਰ ਦੀ ਐਂਟੀ ਇਨਕੰਬੈਂਸੀ ਹੁੰਦੀ ਹੈ, ਇਸ ਦੇ ਬਾਵਜੂਦ ਵੀ ਆਮ ਆਦਮੀ ਪਾਰਟੀ ਮੁਕਾਬਲੇ 'ਚ ਹੈ ਔਰ ਸਿੱਧਾ ਮੁਕਾਬਲਾ akali dal ਦੇ ਨਾਲ ਹੈ, ਕਾਂਗਰਸ ਦੇ ਨਾਲ ਹੈ। ਸੋ ਇਸ ਕਰਕੇ ਰੈਲੀਆਂ ਦੀ ਗਿਣਤੀ ਸਾਰਿਆਂ ਨੇ ਵਧਾਤੀ। ਹੁਣ ਬੀਜੇਪੀ ਵਾਲੇ ਵੀ ਮੋਗੇ 'ਚ ਰੈਲੀ ਕਰਨ ਵਾਲੇ ਨੇ ਮਾਰਚ ਦੇ ਮਹੀਨੇ, ਔਰ ਜਿਵੇਂ ਮੈਂ ਪਹਿਲਾਂ ਜ਼ਿਕਰ ਕੀਤਾ, sukhbir badal ਵੀ ਇੱਕ ਤੋਂ ਬਾਅਦ ਇੱਕ ਰੈਲੀ ਕਰ ਰਿਹਾ ਹੈ ਔਰ ਰਾਹੁਲ ਗਾਂਧੀ ਵੀ 28 ਫਰਵਰੀ ਜਾਂ 1 ਮਾਰਚ ਨੂੰ ਰੈਲੀ ਕਰਨ ਆ ਸਕਦਾ ਹੈ punjab 'ਚ। ਸੋ bhagwant mann ਦੇ ਦੁਆਲੇ punjab ਦੀ politics ਘੁੰਮ ਰਹੀ ਹੈ ਔਰ ਭਾਵੇਂ bhagwant mann ਹਸਪਤਾਲ 'ਚ ਹੈ, ਲੇਕਿਨ punjab ਦੀ politics ਦਾ ਧੁਰਾ ਅੱਜ bhagwant mann ਹੀ ਬਣਿਆ ਹੋਇਆ। ਇਹ ਗੱਲ ਦਿਲਚਸਪ ਹੈ।
ਸੋ ਬਹੁਤ ਬਹੁਤ ਧੰਨਵਾਦ ਡੱਲਾ ਜੀ, punjab ਦੀ ਸਿਆਸਤ ਨਾਲ ਜੁੜੇ ਕਈ ਅਹਿਮ ਮੁੱਦਿਆਂ ਦੇ ਉੱਪਰ ਤੁਸੀਂ ਪੂਰੀ ਜਾਣਕਾਰੀ ਤੇ ਤੁਹਾਡਾ ਸਿਆਸੀ ਐਨਾਲਿਸਿਸ ਵੀ ਦਰਸ਼ਕਾਂ ਦੇ ਨਾਲ ਸਾਂਝਾ ਕੀਤਾ ਹੈ। ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ ਜਿਹੜੇ ਹਮੇਸ਼ਾ ਹੀ ਸਾਡੇ ਇਸ ਪ੍ਰੋਗਰਾਮ ਦੇ ਨਾਲ ਜੁੜਦੇ ਨੇ, ਆਪਣੇ ਕੀਮਤੀ ਸੁਝਾਅ ਤੇ ਵਿਚਾਰ ਵੀ ਸਮੇਂ-ਸਮੇਂ ਤੇ ਕਮੈਂਟਸ ਦੇ ਜ਼ਰੀਏ ਸਾਡੇ ਨਾਲ ਸਾਂਝੇ ਕਰਦੇ ਨੇ। ਫਿਲਹਾਲ ਇਸੇ ਦੇ ਨਾਲ ਮੈਨੂੰ ਯਾਨੀ ਹਰਜੋਤ ਕੌਰ ਨੂੰ ਵੀ ਦਿਓ ਜੀ ਇਜਾਜ਼ਤ। ਧੰਨਵਾਦ।
ਬਹੁਤ ਬਹੁਤ ਧੰਨਵਾਦ ਜੀ। ਕੋਈ ਵੀ ਧਿਰ ਕਿਸੇ ਗੱਲ ਤੋਂ ਅਸਹਿਮਤ ਹੈ ਤੇ ਤੁਹਾਡੇ ਪੱਖ ਦਾ ਸਵਾਗਤ ਹੈ। ਤੁਸੀਂ ਆਪਣਾ ਪੱਖ ਸਾਡੇ ਨਾਲ ਵੀਡੀਓ ਬਣਾ ਕੇ ਜਾਂ ਪ੍ਰੈਸ ਨੋਟ ਦੇ ਜ਼ਰੀਏ ਸਾਂਝਾ ਕਰ ਸਕਦੇ ਹੋ। ਅਸੀਂ ਤੁਹਾਡਾ ਪੱਖ ਵੀ ਅੱਗੇ ਵਧਾਵਾਂਗੇ। ਬਹੁਤ ਬਹੁਤ ਧੰਨਵਾਦ।